ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਧੰਨਾ ਕੜਿਆਲ ਅੱਜ ਤੁਹਾਡੇ ਕੋਲ ਇੱਕ ਕਵਿਤਾ ਲੈ ਕੇ ਹਾਜ਼ਰ ਹੋ ਰਿਹਾ, ਸਾਡਾ ਕੰਮ ਨਿੱਤ ਮੁਕਾਉਣਾ। ਸਾਡਾ ਕੰਮ ਨਿੱਤ ਮੁਕਾਉਣਾ, ਮੁੱਕੇ ਜਾਂ ਨਾ ਮੁੱਕੇ। ਗਦਰ ਫਿਲਮ ਅਸੀਂ ਸਾਰੀ ਦੇਖੀ, ਰਾਤੀਂ 2 ਵਜੇ ਸੁੱਤੇ। ਬੇਬੇ ਨੇ ਖੀਰ ਬਣਾਈ, ਫੇਰ ਵੀ ਸੌਂ ਗਏ ਭੁੱਖੇ। ਮੱਛਰ ਤੇ ਜਨਾਨੀ ਲੜਦੇ, ਜ਼ਿਆਦਾ ਗਰਮੀ ਰੁੱਤੇ। ਕੰਪੀਟੀਸ਼ਨ ਦਾ ਆਇਆ ਜ਼ਮਾਨਾ, ਟੈਨਸ਼ਨ ਸਭ ਦੇ ਉੱਤੇ। ਸਮੁੰਦਰ ਦੀ ਛੱਲ ਵਰਗੇ ਹੋਣ ਘਰਾਂ ਵਿੱਚ ਗੁੱਸੇ। ਮਾਂ ਪਿਓ ਨੂੰ ਪਾਣੀ ਨਾ ਪੁੱਛਦੇ, ਬਿਸਕੁਟ ਖਾਂਦੇ ਕੁੱਤੇ। ਕਰੰਟ ਜੰਟ ਦਾ ਮਾਰਿਆ ਬੰਦਾ ਸਾਰੀ ਉਮਰ ਨਾ ਉੱਠੇ। ਆਜ਼ਾਦੀ ਸਾਨੂੰ ਸਿਖਾਉਂਦੀ ਨਹੀਂ, ਕੱਪੜੇ ਪਾਉਣੇ ਉੱਚੇ। ਮਨ ਤੋਂ ਹੀ ਵਿਸਾਰ ਦਿਓ ਜੋ ਬੋਲ ਬੋਲਦਾ ਰੁੱਖੇ। ਧੰਨ ਦੇ ਨੇ ਉਹ ਲੋਕੀਂ ਜਿਹੜੇ ਝੋਨਾ ਲਾਉਂਦੇ ਧੁੱਪੇ। ਪਾਣੀ ਡੂੰਘੇ ਚਲੇ ਗਏ, ਕਦੇ ਨਹੀਂ ਆਉਣੇ ਉੱਤੇ। ਨਾ ਬਿਮਾਰੀ ਨਾ ਸੀ ਕਰਜ਼ਾ ਦਾਦਿਆਂ ਬਾਬਿਆਂ ਉੱਤੇ। ਹਰ ਘਰ ਵਿੱਚ ਮਰੀਜ਼ ਪਿਆ, ਅਸੀਂ ਕਿਹੜੀ ਤਰੱਕੀ ਉੱਤੇ। ਦੂਸ਼ਿਤ ਹਵਾ ਪਾਣੀ ਮਾੜੇ, ਅਸੀਂ ਕੁਦਰਤ ਨਾਲੋਂ ਟੁੱਟੇ। ਤੰਦਰੁਸਤ ਨਾ ਸਰੀਰ ਰਿਹਾ, ਕੀ ਕਰਨੇ ਬੰਗਲੇ ਉੱਚੇ। ਧੰਨੇ ਤੰਦਰੁਸਤ ਨਾ ਸਰੀਰ ਰਿਹਾ, ਕੀ ਕਰਨੇ ਬੰਗਲੇ ਉੱਚੇ। Thank you, ਮਿਹਰਬਾਨੀ।